ਦੋਸਤੋ, ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਅੱਜ ਭਾਰਤ ਅਤੇ ਨਿਊਜ਼ੀਲੈਂਡ ਦਾ ਫਾਈਨਲ ਮੁਕਾਬਲਾ ਚੱਲ ਰਿਹਾ ਹੈ। ਕ੍ਰਿਕਟ ਵੇਖਣ ਵਾਲੇ ਪ੍ਰਸ਼ੰਸਕ ਮੋਬਾਈਲ ਤੇ ਭਾਰਤ ਅਤੇ ਨਿਊਜ਼ੀਲੈਂਡ ਦਾ ਮੈਚ ਦੇਖ ਰਹੇ ਨੇ। ਇਹਨਾਂ ਤੋਂ ਵੀ ਪੁੱਛਾਂਗੇ ਵੀ ਇਹਨਾਂ ਦੇ ਆਈਡੀਏ ਦੇ ਮੁਤਾਬਕ ਅੱਜ ਫਾਈਨਲ ਮੈਚ ਕੌਣ ਜਿੱਤੇਗਾ। ਇੰਡੀਆ ਤੇ ਭਾਰਤ ਦਾ ਫਾਈਨਲ ਮੁਕਾਬਲਾ ਬਹੁਤ ਹੀ ਦਿਲਚਸਪ ਹੈ। ਆ ਵੀਰ ਸਲੂਨ ਦੀ ਦੁਕਾਨ ਤੇ ਕ੍ਰਿਕਟ ਦਾ ਫਾਈਨਲ ਮੈਚ ਦੇਖ ਰਹੇ ਨੇ, ਤੁਹਾਡੀ ਇਹਨਾਂ ਨਾਲ ਗੱਲ ਵੀ ਕਰਵਾਵਾਂਗੇ। ਚਾਰ ਖਿਡਾਰੀ ਨਿਊਜ਼ੀਲੈਂਡ ਦੇ ਆਊਟ ਹੋ ਚੁੱਕੇ ਨੇ ਤੇ ਤਕਰੀਬਨ 114 ਸਕੋਰ ਬਣਿਆ ਹੈ।
26 ਓਵਰ।
26 ਓਵਰ ਹੋ ਚੁੱਕੇ ਨੇ। ਆ ਤੁਹਾਡੀ ਸ਼੍ਰੇਸ਼ ਜੀ ਨਾਲ ਗੱਲ ਕਰਾਉਣਾ ਹੈ। ਇਹ ਵੀ ਜਾਣੀ ਕਿ ਜੋ ਗੱਲ ਕਹਿੰਦੇ ਨੇ ਮੂੰਹ ਚੋਂ ਕੱਢ ਲੈਂਦੇ ਨੇ, ਸਰਸਵਤੀ ਬੈਠੀ ਹੈ ਇਹਨਾਂ ਦੇ ਮੂੰਹ ਤੇ, ਤੇ ਇਹਨਾਂ ਦੀ ਗੱਲ ਬਸ ਐਂ ਸਮਝ ਲਓ ਵੀ ਪੱਥਰ ਦੀ ਲਕੀਰ ਹੈ। ਹਾਂਜੀ ਸ਼੍ਰੇਸ਼ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਹੋਰ ਕੀ ਹਾਲ ਹੈ ਜੀ?
ਠੀਕ ਠਾਕ ਜੀ, ਵਧੀਆ। ਮੈਚ ਦੇਖ ਰਹੇ ਹੋ ਤੁਸੀਂ?
ਹਾਂਜੀ।
ਅੱਜ ਫਿਰ ਕਿਹਨੂੰ ਜਿਤਾ ਰਹੇ ਹੋ?
ਅਸੀਂ ਤਾਂ ਇੰਡੀਆ ਨੂੰ ਜਿਤਾਵਾਂਗੇ ਜੀ। ਇੰਡੀਆ ਜਿੱਤਣ ਦੇ ਸਥਿਤੀ 'ਚ ਵੀ ਹੈ ਜੀ।
ਅੱਛਾ।
ਇੰਡੀਆ ਨੇ ਹਾਲੇ ਤੱਕ ਕੋਈ ਮੈਚ ਆਪਣਾ ਹਾਰਿਆ ਵੀ ਨਹੀਂ ਜੀ।
ਠੀਕ ਹੈ।
ਤੇ ਬਹੁਤ ਵਧੀਆ ਤਰੀਕੇ ਨਾਲ ਸਾਡੀ ਟੀਮ ਇੰਡੀਆ ਦੀ ਖੇਡ ਰਹੀ ਹੈ ਤੇ ਸਾਨੂੰ ਪੂਰਾ ਹੌਸਲਾ ਵੀ ਅੱਜ ਜਿਹੜਾ ਵਰਲਡ ਕੱਪ ਆ ਸਾਡੇ ਇੰਡੀਆ ਦੇ ਹਿੱਸੇ ਹੋਊਗਾ ਜੀ।
ਹੁਣ ਕਿੰਨਾ ਕੁ ਸਕੋਰ ਹੋ ਗਿਆ ਜੀ?
ਸਕੋਰ 26ਵਾਂ ਓਵਰ ਚੱਲ ਰਿਹਾ ਜੀ।
ਅੱਛਾ।
ਚਾਰ ਆਊਟ ਹੋ ਗਏ ਤੇ 114 ਰਨ ਬਣਾਏ ਨਿਊਜ਼ੀਲੈਂਡ ਨੇ।
ਠੀਕ ਹੈ।
ਨਿਊਜ਼ੀਲੈਂਡ ਨੇ ਹੀ ਟਾਸ ਜਿੱਤਿਆ ਸੀ ਤੇ ਟਾਸ ਜਿੱਤਣ ਤੇ ਉਹਨਾਂ ਨੇ ਬੱਲੇਬਾਜ਼ੀ ਕਰਨ ਦੀ ਮੰਗ ਰੱਖੀ ਸੀ ਤੇ ਬੱਲੇਬਾਜ਼ੀ ਕਰ ਵੀ ਰਹੇ ਜੀ।
ਠੀਕ ਹੈ। ਹੁਣ ਤੁਹਾਡਾ ਮਨ ਪੂਰਾ ਵਿਸ਼ਵਾਸ ਕਹਿੰਦਾ ਵੀ ਇੰਡੀਆ ਜਿੱਤੂਗਾ?
ਪੂਰਾ ਐਨ।
ਠੀਕ ਹੈ।
ਟਨਾਟਨ ਜੀ।
ਹਾਂਜੀ, ਤੁਹਾਡਾ ਕੀ ਕਹਿੰਦਾ ਮਨ?
ਇੰਡੀਆ ਜਿੱਤੂ ਜੀ।
ਪੱਕੀ ਗੱਲ ਹੈ? ਹਾਂਜੀ ਵੀਰ ਜੀ।
ਜੈ ਭਾਰਤ, ਜੈ ਇੰਡੀਆ।
ਭਾਰਤ ਜਾਂ ਇੰਡੀਆ?
ਜਿੱਤੂਗਾ, ਹਾਂ।
ਅੱਛਾ, ਇੰਡੀਆ ਹੀ ਜਿੱਤੂਗਾ। ਇੰਡੀਆ ਤੇ ਭਾਰਤ ਦਾ ਵੀਰੇ ਇੱਕੋ ਹੀ ਗੱਲ ਹੁੰਦੀ ਹੈ।
ਹਾਂ, ਇੱਕੋ ਹੀ ਗੱਲ ਹੈ।
ਹਾਂਜੀ, ਹਾਂਜੀ ਸੀਰਾ ਜੀ।
ਹਾਂਜੀ, ਇੰਡੀਆ ਜਿੱਤੂ ਜੀ।
ਇੰਡੀਆ ਜਿੱਤੂਗਾ?
ਪੱਕਾ ਜਿੱਤੂ ਜੀ।
ਪੱਕਾ?
ਪੱਕਾ ਜੀ।
ਓਕੇ। ਹਾਂਜੀ।
100% ਇੰਡੀਆ ਜਿੱਤੂਗਾ।
100%? ਜੇ 110% ਹੋ ਜੇ?
ਨਹੀਂ।
ਅੱਛਾ।
ਓਕੇ ਹੋ ਜਾਊਗਾ ਫਿਰ ਵੀ।
ਠੀਕ ਹੈ। ਹਾਂ ਬੰਟੀ।
ਹਾਂਜੀ, ਹਾਂਜੀ, ਇੰਡੀਆ ਜਿੱਤੂਗਾ ਜੀ।
ਇੰਡੀਆ ਜਿੱਤੂਗਾ?
ਹਾਂਜੀ।
ਪੂਰਾ ਵਿਸ਼ਵਾਸ ਹੈ?
ਹਾਂਜੀ, ਹਾਂ।
ਤੋ ਅਸੀਂ ਵੀ ਇਹੀ ਗੱਲ ਕਹਿੰਦੇ ਆ ਕਿ ਉਹ ਇੰਡੀਆ ਦੇ ਬਸਿੰਦੇ ਆ, ਇੰਡੀਆ ਦੇ ਨਾਗਰਿਕ ਹੈ। ਇੰਡੀਆ ਟੀਮ ਬਹੁਤ ਵਧੀਆ ਖੇਡ ਰਹੀ ਹੈ। ਤੁਸੀਂ ਵੀ ਆਪਣੇ ਕਮੈਂਟਾਂ ਤੇ ਵਿਊਆਂ ਰਾਹੀਂ ਦੱਸਿਓ, ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਵੀ ਇੰਡੀਆ ਕਿੰਨੀਆਂ ਵਿਕਟਾਂ ਤੇ ਕਿੰਨੇ ਰਨਾਂ ਤੇ ਜਿੱਤੂਗਾ। ਤਾਂ ਵੀਡੀਓ ਨੂੰ ਬਹੁਤ ਬਹੁਤ ਸ਼ੇਅਰ ਕਰੋ। ਬਹੁਤ ਬਹੁਤ ਧੰਨਵਾਦ। ਅਸੀਂ ਵੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਫਾਈਨਲ ਮੈਚ ਅੱਜ ਇੰਡੀਆ ਹੀ ਜਿੱਤੇ। ਬਹੁਤ ਬਹੁਤ ਤੁਹਾਡਾ ਧੰਨਵਾਦ।